ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸਨਿਮਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀਆਂ ਦੋ ਪੰਕਤੀਆਂ ਤੋਂ ਇਸ ਵਕਤ ਵਿਚਾਰ ਆਪ ਜੀ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਸਾਹਿਬ ਕਹਿੰਦੇ ਨੇ, ਸ਼ਬਦ ਮੈਂ ਕੀ ਸੁਣਿਆ, ਮਾਨੋ ਸੀਨੇ ਨੂੰ ਤੀਰ ਦੀ ਤਰ੍ਹਾਂ ਲੱਗਿਆ। ਸ਼ਬਦ ਸੁਣਨ ਦਾ ਵਿਸ਼ਾ ਹੈ, ਵੇਖਣ ਦਾ ਨਹੀਂ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਰਵਨ ਦਰਸ਼ਨ ਨੇ, ਨੇਤਰ ਦਰਸ਼ਨ ਨਹੀਂ। ਗੁਰੂ ਨੂੰ ਸੁਣਨਾ ਹੈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਉਪਨਿਸ਼ਦਾਂ ਦੇ ਰਿਸ਼ੀ ਕਹਿੰਦੇ ਨੇ, ਸ਼ਰੁਤਵਾ ਧਰਮੰ ਵਿਜਾਨਾਤੀ, ਬਈ ਸੁਣਨ ਤੋਂ ਹੀ ਧਰਮ ਦੀ ਪ੍ਰਾਪਤੀ ਹੁੰਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਨਾਸ ਹੋ ਜਾਂਦੇ ਨੇ, ਸੁਣਦਿਆਂ ਹੀ ਪਾਪ ਨਾਸ ਹੋ ਜਾਂਦੇ ਨੇ, ਸੁਣਦਿਆਂ ਹੀ ਸਦੀਵੀ ਖੇੜਾ ਅੰਦਰੋਂ ਜਨਮ ਲੈਂਦਾ ਹੈ, ਸੁਣਦਿਆਂ ਹੀ ਕੋਈ ਸਿੱਧ ਬਣ ਜਾਂਦਾ ਹੈ, ਪੀਰ ਬਣ ਜਾਂਦਾ ਹੈ, ਨਾਥ ਬਣ ਜਾਂਦਾ ਹੈ, ਗਿਆਨੀ ਬਣ ਜਾਂਦਾ ਹੈ, ਧਿਆਨੀ ਬਣ ਜਾਂਦਾ ਹੈ, ਇਤਨਾ ਪਾਵਨ ਹੋ ਜਾਂਦਾ ਹੈ ਕਿ ਅਠਾਹਠ ਤੀਰਥ ਉਸ ਤੋਂ ਸਦਕੇ ਕੀਤੇ ਜਾ ਸਕਦੇ ਨੇ। ਇਤਨੀ ਮਹਿਮਾ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਗੁਰੂ ਦਾ ਸ਼ਬਦ ਕੀ ਸੁਣਿਆ ਕਿ ਤੇ ਤੀਰ ਦੀ ਤਰ੍ਹਾਂ ਲੱਗਿਆ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ। ਬਚਨ ਤੇ ਸੁਣਨ ਦੀ ਵਸਤੂ ਹੈ, ਸ਼ਬਦ ਤੇ ਸੁਣਨਾ ਹੈ। ਇਸ ਵਾਸਤੇ ਕਹਿੰਦੇ ਨੇ ਸਰਵਨ ਦਰਸ਼ਨ। ਥੋੜਾ ਜਿਹਾ ਇਸ ਦਾ ਮੈਂ ਇੰਜ ਵੀ ਖੁਲਾਸਾ ਕਰਦੇ ਹਾਂ।
ਜਿਨ੍ਹਾਂ ਨੇ ਗੁਰੂ ਨਾਨਕ ਨੂੰ ਵੇਖਿਆ, ਵੇਖਣ ਵਾਲਿਆਂ ਨੇ ਭੂਤਨਾ ਵੀ ਆਖਿਆ, ਬੇਤਾਲਾ ਵੀ ਆਖਿਆ, ਪੱਥਰ ਵੀ ਮਾਰੇ। ਰੋਹੇਲਖੰਡ ਦੇ ਤੇ ਬਰਦਾ ਫਰੋਸ਼ੀ, ਜਿੱਥੇ ਮਨੁੱਖਾਂ ਨੂੰ ਵੇਚਿਆ ਜਾਂਦਾ ਸੀ ਪਕੜ ਕੇ, ਸਤਿਗੁਰਾਂ ਨੂੰ ਮੰਡੀ 'ਚ ਖੜਾ ਕਰ ਦਿੱਤਾ। ਬਗਦਾਦ ਵਿੱਚ ਖੂਹ ਦੇ ਸੁੱਟ ਦਿੱਤਾ। ਬਾਬਰ ਨੇ ਜੇਲ੍ਹ ਵਿੱਚ ਪਾ ਦਿੱਤਾ। ਕਿਸੇ ਨੇ ਭੂਤਨਾ ਆਖਿਆ, ਕਿਸੇ ਨੇ ਬੇਤਾਲਾ ਆਖਿਆ। ਦੂਰ ਕਿਉਂ ਜਾਓ, ਵੀਹ ਰੁਪਇਆਂ ਬਦਲੇ ਪਿਤਾ ਨੇ ਵੀ ਦੋ ਚਪੇੜਾਂ ਮਾਰ ਦਿੱਤੀਆਂ। ਮਮਤਾ ਦੀ ਮਾਰੀ ਹੋਈ ਮਾਂ ਵੀ ਕਹਿਣ ਲੱਗੀ, ਪੁੱਤ ਸੁਦਾਈ ਲੱਗਦਾ। ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਭੂਤਨਾ ਬੇਤਾਲਾ ਕਹਿ ਦਿੱਤਾ, ਪਰ ਜਿਨ੍ਹਾਂ ਨੇ ਸੁਣਿਆ ਨਿਹਾਲ ਹੋ ਗਏ। ਜਿਨ੍ਹਾਂ ਨੇ ਸੁਣਿਆ ਕਪਾਟ ਖੁੱਲ ਗਏ। ਜਿਨ੍ਹਾਂ ਨੇ ਸੁਣਿਆ ਬ੍ਰਹਮ ਗਿਆਨੀ ਹੋ ਗਏ। ਇਤਿਹਾਸ ਦੇ ਸਾਰੇ ਪੰਨੇ ਤੁਹਾਡੇ ਸਾਹਮਣੇ ਨਾ ਰੱਖਾਂ, ਸਿਰਫ ਉੱਪਰੋਂ ਉੱਪਰੋਂ ਮੁਖਤਸਰ। ਜਿਨ੍ਹਾਂ ਨੇ ਸਿਰਫ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਵੇਖਿਆ, ਵੇਖਣ ਵਾਲਿਆਂ ਨੇ ਆਪਣੀ ਨਗਰੀ ਚੋਂ ਕੱਢ ਦਿੱਤਾ ਸੀ, ਆਪਣੇ ਪਿੰਡ ਚੋਂ ਕੱਢ ਦਿੱਤਾ ਸੀ। ਆਖਿਆ ਸੀ ਜਾਂ ਤੇ ਮੀਂਹ ਵਰਸਾਓ ਜਾਂ ਸਾਡਾ ਪਿੰਡ ਛੋੜ ਜਾ। ਇਤਿਹਾਸ ਹੈ। ਮਹਾਰਾਜ ਕਹਿਣ ਲੱਗੇ ਮੀਂਹ ਕਰਤਾਰ ਦੇ ਹੱਥ 'ਚ ਹੈ, ਆਪਾਂ ਛੋੜ ਜਾਂਦੇ ਹਾਂ ਤੁਹਾਡੀ ਨਗਰੀ, ਪਿੰਡ ਛੋੜ ਦਿੰਦੇ ਹਾਂ। ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਪਿੰਡ ਛੋੜਨ ਤੇ ਮਜਬੂਰ ਕੀਤਾ, ਜਿਨ੍ਹਾਂ ਨੇ ਸੁਣਿਆ ਉਹ ਨਦਰੀ ਨਦਰ ਨਿਹਾਲ ਹੋਏ, ਬਖਸ਼ਿਸ਼ ਰਹਿਮਤ। ਜਿਨ੍ਹਾਂ ਨੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਵੇਖਿਆ, ਵੇਖਣ ਵਾਲਿਆਂ ਨੇ ਮਰਵਾਹੇ ਨੇ ਅਕਬਰ ਦੇ ਦਰਬਾਰ ਦੇ ਵਿੱਚ ਗੁਰੂ ਅਮਰਦਾਸ ਜੀ ਮਹਾਰਾਜ ਦੇ ਖਿਲਾਫ ਕੋਈ ਡੇਢ ਸੌ ਦਸਤਖਤ ਕਰਾ ਕੇ ਮੇਜਰਨਾਮਾ ਪੇਸ਼ ਕੀਤਾ ਸੀ। ਜਦ ਸਾਰੇ ਵਰਨਾਂ ਨੂੰ ਇੱਕੋ ਹੀ ਪੰਗਤ ਵਿੱਚ ਬਿਠਾ ਕੇ ਲੰਗਰ ਛਕਾਉਣ ਦੀ ਪ੍ਰਥਾ ਚਲਾਈ ਗੁਰੂ ਅਮਰਦਾਸ ਜੀ ਮਹਾਰਾਜ ਨੇ, ਤਾਂ ਬਥੇਰਿਆਂ ਨੇ ਕਹਿ ਦਿੱਤਾ ਇਹ ਵੀ ਸੁਦਾਈ ਹੈ। ਪਹਿਲੀ ਅਵਸਥਾ 'ਚ ਨਿਥਾਵਾਂ ਵੀ ਕਹਿ ਦਿੱਤਾ ਇੱਕ ਜੁਲਾਹੀ ਨੇ, ਨਿਥਾਵਾਂ। ਪਰ ਜਿਨ੍ਹਾਂ ਨੇ ਸੁਣਿਆ, ਸੁਣਨ ਵਾਲਿਆਂ ਦੀ ਰਸਨਾ ਤੋਂ ਫਿਰ ਹਕੀਕੀ ਬੋਲ ਨਿਕਲੇ, ਨਿਥਾਵਿਆਂ ਦੀ ਥਾਂ ਗੁਰੂ ਅਮਰਦਾਸ, ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ, ਨਿਓਟਿਆਂ ਦੀ ਓਟ ਗੁਰੂ ਅਮਰਦਾਸ। ਮੁਖਤਸਰ ਮੈਂ ਅਰਜ਼ ਕਰਦਾ ਪਿਆ, ਸਾਰੇ ਪੰਨੇ ਨੇ। ਜਿਨ੍ਹਾਂ ਨੇ ਸਿਰਫ ਵੇਖਿਆ ਧੰਨ ਗੁਰੂ ਰਾਮਦਾਸ ਜੀ ਨੂੰ, ਉਹ ਸੋਢੀ ਵੀ ਈਰਖਾ ਕਰਦੇ ਰਹੇ, ਯਤੀਮ ਬੱਚਾ ਹੀ ਤੇ ਸੀ, ਹੋਰ ਕੀ ਹੈ। ਘੁੰਗਣੀਆਂ ਵੇਚਦਾ ਹੁੰਦਾ ਸੀ, ਮਾਂ ਬਾਪ ਮਰ ਗਏ ਸਨ, ਨਾਨੀ ਨੇ ਪਾਲਿਆ।
ਬਥੇਰਿਆਂ ਨੇ ਬੁਰਾ ਬੁਰਾ ਵੀ ਆਖਿਆ। ਪਾਤਸ਼ਾਹ ਆਪ ਵੀ ਕਹਿੰਦੇ ਨੇ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਪਰ ਜਿਨ੍ਹਾਂ ਨੇ ਸੁਣਿਆ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੂੰ, ਉਹ ਸਦਕੇ ਗਏ। ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਵੇਖਿਆ, ਵੇਖਣ ਵਾਲਿਆਂ ਨੇ ਤੱਤੀ ਤਵੀ ਤੇ ਬਿਠਾ ਦਿੱਤਾ, ਵੇਖਣ ਵਾਲਿਆਂ ਨੇ ਉਬਲਦੀ ਦੇਗ ਦੇ ਵਿੱਚ ਬਿਠਾ ਦਿੱਤਾ, ਵੇਖਣ ਵਾਲਿਆਂ ਨੇ ਉੱਪਰ ਰੇਤਾ ਪਾਇਆ ਗਰਮ ਗਰਮ। ਇਤਿਹਾਸ ਹੈ। ਪਰ ਜਿਨ੍ਹਾਂ ਨੇ ਸੁਣਿਆ ਉਹ ਸਦਕੇ ਗਏ, ਕੁਰਬਾਨ ਗਏ। ਸਾਈਂ ਮੀਆਂ ਮੀਰ, ਭਾਈ ਗੁਰਦਾਸ, ਬਾਬਾ ਬੁੱਢਾ, ਕਵੀ ਜਮਾਲ ਹੁਸੈਨ, ਭਾਈ ਮੰਝ, ਭਾਈ ਬੰਨੋ, ਭਾਈ ਸਾਲੋ, ਜਿਨ੍ਹਾਂ ਨੇ ਸੁਣਿਆ ਉਹ ਸਦਕੇ ਗਏ, ਕੁਰਬਾਨ ਹੋਏ। ਪਰ ਜਿਨ੍ਹਾਂ ਨੇ ਵੇਖਿਆ, ਵੇਖਣ ਵਾਲਿਆਂ ਨੇ ਤੱਤੀ ਤਵੀ ਤੇ ਬਿਠਾ ਦਿੱਤਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ ਡਿਠਿਆਂ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿਨ੍ਹਾਂ ਨੇ ਸਿਰਫ ਵੇਖਿਆ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ। ਗੁਜਰਾਤ ਦੀ ਗੱਲ, ਗੁਜਰਾਤ ਇੱਕ ਸ਼ਹਿਰ ਲਹਿੰਦੇ ਪੰਜਾਬ ਦੇ, ਜੋ ਅੱਜਕੱਲ੍ਹ ਪਾਕਿਸਤਾਨ ਦੇ 'ਚ ਹੈ। ਗੁਜਰਾਤ ਹਿੰਦੁਸਤਾਨ ਵਿੱਚ ਇੱਕ ਸੂਬਾ ਹੈ ਜਿਸ ਦੀ ਰਾਜਧਾਨੀ ਅਹਿਮਦਾਬਾਦ ਹੈ। ਗੁਜਰਾਤ ਇੱਕ ਸ਼ਹਿਰ ਸੀ ਦੇਸ਼ ਦੀ ਵੰਡ ਤੋਂ ਪੜੇ ਪਹਿਲੇ, ਬਹੁਤ ਵੱਡਾ ਸ਼ਹਿਰ ਗੁਜਰਾਤ। ਔਰ ਇੰਜ ਕਹਿ ਲਓ ਇਸੇ ਜ਼ਿਲ੍ਹੇ ਦੇ ਸਿੱਖਾਂ ਦੀ ਸਭ ਤੋਂ ਜ਼ਿਆਦਾ ਵਸੋਂ ਸੀ। ਇਹ ਗੁਜਰਾਤੀ ਸਿੰਘ ਅੱਜ ਹਿੰਦੁਸਤਾਨ ਦੇ ਹਰ ਸ਼ਹਿਰ ਦੇ ਵਿੱਚ ਮੌਜੂਦ ਨੇ। ਇੱਥੇ ਛੇਵੇਂ ਪਾਤਸ਼ਾਹ ਘੋੜੇ ਤੇ ਅਸਵਾਰ, ਮਹਿਲ ਨਾਲ ਸਨ, ਬੱਚੇ ਨਾਲ ਸਨ, ਪੂਰੇ ਲਾਓ ਲਸ਼ਕਰ ਦੇ ਨਾਲ ਜਦ ਲੰਘੇ, ਦਰਗਾਹ ਤੇ ਬੈਠਾ ਇੱਕ ਫਕੀਰ ਬਾਹਰ ਨਿਕਲ ਕੇ ਤਨਜ਼ ਕਰਨ ਲੱਗਾ। ਆਖਣ ਲੱਗਾ, ਇਸਤਰੀ ਕੀ ਤੇ ਫਕੀਰ ਕੀ, ਪੁੱਤਰ ਕੀ ਤੇ ਫਕੀਰ ਕੀ, ਫਿਰ ਦੌਲਤ ਕੀ ਤੇ ਫਕੀਰ ਕੀ, ਤੇ ਤਨਜ਼ ਵਿੱਚ ਕਹਿਣ ਲੱਗਾ ਹਿੰਦੂ ਕੀ ਤੇ ਫਕੀਰ ਕੀ। ਸਤਿਗੁਰ ਨੇ ਘੋੜੇ ਦੀਆਂ ਵਾਗਾਂ ਖਿੱਚੀਆਂ, ਰੋਕਿਆ, ਆਖਿਆ ਫਕੀਰ ਸਾਈਂ ਸੁਣ, ਇਸਤਰੀ ਈਮਾਨ, ਪੁੱਤਰ ਨਿਸ਼ਾਨ, ਦੌਲਤ ਗੁਜ਼ਰਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਤੂੰ ਕਿਹੜੇ ਚੱਕਰਾਂ 'ਚ ਪਿਆ? ਤੂੰ ਗੱਲ ਨੂੰ ਸਮਝਿਆ ਹੀ ਨਹੀਂ। ਇਸਤਰੀ ਈਮਾਨ, ਪੁੱਤਰ ਨਿਸ਼ਾਨ, ਦੌਲਤ ਗੁਜ਼ਰਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ।
ਝੁਕਿਆ ਫਕੀਰ ਫਿਰ ਗੱਲ ਨੂੰ ਸਮਝ ਕੇ। ਤੋ ਮੈਂ ਅਰਜ਼ ਕਰਾਂ, ਜਿਨ੍ਹਾਂ ਨੇ ਵੇਖਿਆ, ਵੇਖਣ ਵਾਲਿਆਂ ਨੇ ਤੇ ਤਨਜ਼ ਕਰ ਦਿੱਤੀ ਹੈ, ਮੋਤੀਆਂ ਦੀ ਮਾਲਾ ਗਲ ਦੇ ਚ ਪਹਿਨ ਲਈ, ਸੀਸ ਤੇ ਕਲਗੀ ਲਾ ਲਈ। ਇਹ ਛੇਵੇਂ ਪਾਤਸ਼ਾਹ ਨੇ ਵੀ ਕਲਗੀ ਲਾਈ ਸੀ, ਮੋਤੀਆਂ ਦੀ ਮਾਲਾ ਪਹਿਨ ਲਈ, ਹੱਥ ਦੇ ਚ ਹੀਰੇ ਮੋਤੀਆਂ ਨਾਲ ਜੜਤ ਕੰਗਣ ਪਹਿਨਦੇ ਨੇ, ਜ਼ਰੀ ਦਾ ਲਿਬਾਸ ਪਹਿਨਦੇ ਨੇ, ਘੋੜੇ ਦੀ ਅਸਵਾਰੀ ਕਰਦੇ ਨੇ, ਸੋਨੇ ਦੇ ਸਿੰਘਾਸਣ ਤੇ ਬੈਠਦੇ ਨੇ। ਤਰਕ। ਪਰ ਵਿਵੇਕ ਸਰ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੋਂ ਸ਼ਬਦ ਦੀ ਵਿਚਾਰ ਸਰਵਨ ਕੀਤੀ, ਗਿਆਨ ਸਰਵਨ ਕੀਤਾ, ਕਪਾਟ ਖੁੱਲ ਗਏ ਉਹਨਾਂ ਨੇ ਜਿਨ੍ਹਾਂ ਨੇ ਸੁਣਿਆ। ਵੇਖਣ ਵਾਲੇ ਗੁਰੂ ਹਰਰਾਏ ਸਾਹਿਬ ਜੀ ਨਾਲ ਵੀ ਸਹਿਮਤ ਨਹੀਂ ਹੋਏ ਇਤਿਹਾਸ, ਪਰ ਜਿਨ੍ਹਾਂ ਨੇ ਸੁਣਿਆ ਸਦਕੇ ਗਏ। ਵੇਖਣ ਵਾਲਿਆਂ ਨੇ ਤੇ ਇੱਕਦਮ ਇਤਰਾਜ਼ ਕਰ ਦਿੱਤਾ ਅੱਠਵੇਂ ਗੁਰੂ ਨਾਨਕ ਤੇ, ਹੈ ਸਾਡੇ ਪੰਜ ਵਰਿਆਂ ਦਾ ਬਾਲਕ ਤੇ ਗੁਰੂ ਨਾਨਕ ਅੱਠਵੇਂ ਪਾਤਸ਼ਾਹ। ਆਮ ਲੋਕਾਂ ਨੇ ਤੇ ਇਤਰਾਜ਼ ਕੀਤਾ। ਕੁਰੂਕਸ਼ੇਤਰ ਦੇ ਨਿਟਕ ਨਿਕਟ ਇੱਕ ਚੋਟੀ ਦੇ ਬ੍ਰਾਹਮਣ ਵਿਦਵਾਨ ਪੰਡਤ ਨੇ ਇਤਰਾਜ਼ ਕਰ ਦਿੱਤਾ। ਉਹਨੇ ਕਟਾਕਸ਼ ਕਰਦਿਆਂ ਆਖਿਆ, ਦੁਆਪਰ ਦੇ ਚ ਹੋਏ ਨੇ ਕ੍ਰਿਸ਼ਨ ਜੀ ਤੇ ਤੁਹਾਡਾ ਨਾਂ ਹੈ ਸ੍ਰੀ ਗੁਰੂ ਹਰੀ ਕ੍ਰਿਸ਼ਨ, ਇੰਨਾ ਲੰਬਾ ਨਾਮ। ਉਹਨਾਂ ਨੇ ਗੀਤਾ ਉਚਾਰਨ ਕੀਤੀ ਸੀ, ਤੁਸੀਂ ਗੀਤਾ ਦੇ ਅਰਥ ਹੀ ਕਰ ਦਿਓ। ਕੋਲ ਗੁੰਗਾ ਜੀਵਰ ਬੈਠਾ ਸੀ, ਪਾਤਸ਼ਾਹ ਨੇ ਉਹਦੇ ਸਿਰ ਤੇ ਛੜੀ ਰੱਖੀ ਤੇ ਆਖਿਆ, ਗੀਤਾ ਪੜ੍ਹਦਾ ਜਾ ਤੇ ਅਰਥ ਕਰਦਾ ਜਾ। ਉਹ ਸੁਰ ਵਿੱਚ ਗੀਤਾ ਪੜ੍ਹਦਾ ਗਿਆ, ਉਹ ਬੜੀ ਮਧੁਰਤਾ ਦੇ ਨਾਲ ਅਰਥ ਕਰਦਾ ਗਿਆ। ਸਰੋਤੇ ਤੇ ਦੰਗ ਰਹਿ ਗਏ ਕਿ ਬ੍ਰਾਹਮਣ ਵੀ ਦੰਗ ਰਹਿ ਗਿਆ, ਹੈਰਾਨ ਹੋ ਗਿਆ, ਚਰਨੀ ਆ ਕੇ ਡਿੱਗਿਆ ਤੇ ਕਹਿਣ ਲੱਗਾ, ਜਿਸ ਦੀ ਛੜੀ ਦੇ ਚ ਇਤਨੀਆਂ ਬਰਕਤਾਂ ਨੇ, ਉਹਦੇ ਵਿੱਚ ਕਿਤਨੀਆਂ ਬਰਕਤਾਂ ਹੋਣਗੀਆਂ। ਮਾਫ ਕਰਨਾ ਮੈਨੂੰ, ਭੁੱਲ ਹੋ ਗਈ। ਜਿਨ੍ਹਾਂ ਨੇ ਵੇਖਿਆ ਇਤਰਾਜ਼ ਕੀਤਾ, ਬੱਚਾ ਹੈ, ਸਾਢੇ ਪੰਜ ਸਾਲ ਦੀ ਉਮਰ, ਸਾਢੇ ਸੱਤ ਸਾਲ ਦੀ ਉਮਰ ਦੇ ਰੁਖਸਤ ਹੋ ਗਏ, ਸਾਢੇ ਪੰਜ ਸਾਲ ਤੱਕ ਰਹੇ। ਇਹ ਲੰਬਾ ਚੌੜਾ ਖੁਲਾਸਾ ਇਤਿਹਾਸ ਕਿਸੇ ਵਕਤ ਫਿਰ ਮੈਂ ਆਪ ਜੀ ਦੇ ਸਾਹਮਣੇ ਰੱਖਾਂਗਾ।
ਜਿਨ੍ਹਾਂ ਨੇ ਸੁਣਿਆ ਉਹ ਸਦਕੇ ਗਏ, ਜਿਨ੍ਹਾਂ ਨੇ ਵੇਖਿਆ ਉਹ ਕਦੀ ਸਹਿਮਤ ਨਹੀਂ ਹੋਏ। ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਸ਼ਹੀਦ ਕਰ ਦਿੱਤਾ। ਉਸ ਤੋਂ ਪਹਿਲੇ ਐਸੇ ਪਿੰਜਰੇ ਵਿੱਚ ਕੈਦ ਰੱਖਿਆ ਜਿਹਦੇ ਸਤਿਗੁਰ ਹਿੱਲ ਵੀ ਨਹੀਂ ਸਕਦੇ ਸਨ। ਸੂਲਾਂ ਸਨ ਉਸ ਦੇ, ਜੇ ਹਿੱਲਣ ਤੇ ਉਹ ਚੁੱਭਦੀਆਂ ਸਨ, ਉਸ ਦੇ ਚ ਰੱਖਿਆ। ਪਰ ਜਿਨ੍ਹਾਂ ਨੇ ਸੁਣਿਆ ਉਹਨਾਂ 'ਚ ਤਿਆਗ ਪੈਦਾ ਹੋਇਆ, ਵੈਰਾਗ ਪੈਦਾ ਹੋਇਆ, ਭਗਤੀ ਪੈਦਾ ਹੋਈ। ਜਿਨ੍ਹਾਂ ਨੇ ਦਸਵੇਂ ਗੁਰੂ ਨਾਨਕ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੇਖਿਆ, ਵੇਖਣ ਵਾਲੇ ਤੇ ਕਤਈ ਨਹੀਂ ਸਹਿਮਤ ਹੋਏ। ਬਾਈ ਧਾਰ ਦੇ ਰਾਜੇ, ਬ੍ਰਾਹਮਣ, ਸੋਢੀ, ਰਾਮ ਰਾਏ ਔਰ ਵਕਤ ਦੀ ਹਕੂਮਤ ਦਾ ਬਾਨੀ ਔਰੰਗਜ਼ੇਬ ਕਦੀ ਸਹਿਮਤ ਨਹੀਂ ਹੋਇਆ ਔਰ ਹਮੇਸ਼ਾ ਹੀ ਸੰਘਰਸ਼ ਕਰਦੇ ਰਹੇ। ਅਲਾ ਯਾਰ ਖਾਨ ਲਿਖਦੇ ਨੇ, ਆਦਾ ਨੇ ਕਭੀ ਤੁਝਕੋ ਸੰਭਲਨੇ ਨਾ ਦਿਆ ਥਾ, ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਥਾ। ਹੇ ਧੰਨ ਗੁਰੂ ਗੋਬਿੰਦ ਸਿੰਘ ਜੀ, ਚਾਰੋਂ ਪਾਸੇ ਅਦਾਵਤਾਂ ਨੇ ਤੁਹਾਨੂੰ ਕਦੀ ਚੈਨ ਨਾਲ ਬੈਠਣ ਨਹੀਂ ਦਿੱਤਾ। ਬਾਈ ਧਾਰ ਦੇ ਰਾਜਿਆਂ ਦੀ ਅਦਾਵਤ, ਔਰੰਗਜ਼ੇਬ ਦੀ ਅਦਾਵਤ, ਸੋਢੀਆਂ ਦੀ ਅਦਾਵਤ, ਧੀਰਮਲ ਦੀ ਅਦਾਵਤ, ਰਾਮ ਰਾਏ ਦੀ ਅਦਾਵਤ, ਬ੍ਰਾਹਮਣੀ ਸਮਾਜ ਦੀ ਅਦਾਵਤ, ਦੁਸ਼ਮਣੀ। ਔਰ ਇਹ ਫਕੀਰ ਅਲਾ ਯਾਰ ਖਾਨ ਕਹਿ ਰਹੇ, ਆਦਾ ਨੇ ਕਭੀ ਤੁਝਕੋ ਸੰਭਲਨੇ ਨ ਦਿਆ ਥਾ, ਆਰਾਮ ਸੇ ਪਹਿਲੂ ਕੋ ਬਦਲਨੇ ਨ ਦਿਆ ਥਾ। ਜਿਨ੍ਹਾਂ ਨੇ ਵੇਖਿਆ ਉਹ ਤੇ ਕਤਈ ਸਹਿਮਤ ਨਹੀਂ ਹੋਏ, ਪਰ ਜਿਨ੍ਹਾਂ ਨੇ ਸੁਣਿਆ ਉਹ ਸੁਣ ਕੇ ਨਿਹਾਲ ਹੋਏ। ਪੀਰ ਬੁੱਧੂ ਸ਼ਾਹ ਜੈਸੇ, ਭਾਈ ਨੰਦ ਲਾਲ ਜੈਸੇ, ਪੰਜ ਪਿਆਰੇ, ਭਾਈ ਮਨੀ ਸਿੰਘ ਜੈਸੇ, ਉਹ ਤੇ ਸਦਕੇ ਹੋਏ, ਉਹ ਤੇ ਕੁਰਬਾਨ ਹੋਏ। ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਿਰਫ ਵੇਖਿਆ, ਸਿਰਫ ਵੇਖਣ ਵਾਲਿਆਂ ਨੇ ਸੰਨ ਚੌਰਾਸੀ ਚ ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਦੀ ਬੇਅਦਬੀ ਕੀਤੀ, ਸਾੜ ਕੇ ਸੁੱਟ ਦਿੱਤੀਆਂ, ਜਲਾ ਦਿੱਤੀਆਂ। ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਇੱਕ ਇੱਕ ਪੰਕਤੀ ਤੋਂ ਸਦਕੇ ਜਾਂਦੇ ਨੇ, ਨਿਛਾਵਰ ਜਾਂਦੇ ਨੇ, ਕੁਰਬਾਨ ਜਾਂਦੇ ਨੇ, ਸਦਕੇ ਜਾਂਦੇ ਨੇ ਇੱਕ ਇੱਕ ਪੰਕਤੀ ਤੋਂ। ਗੁਰੂ ਸੁਣਨ ਦਾ ਵਿਸ਼ਾ ਹੈ, ਵੇਖਣ ਦਾ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸੁਣਨ ਦਾ ਵਿਸ਼ਾ ਹੈ ਔਰ ਸੁਣਨਾ ਹੀ ਤੇ ਕਠਿਨ ਹੈ। ਬਿਨਾਂ ਪੂਰੇ ਧਿਆਨ ਤੋਂ ਸੁਣਨਾ ਔਖਾ ਹੋਵੇਗਾ। ਮੈਂ ਇਸ ਨੂੰ ਇੰਜ ਵੀ ਬਿਆਨ ਕਰਦਾ ਹੁੰਦਾ, ਸਾਡੇ ਹਿੰਦੂ ਵੀਰ ਜਾਂਦੇ ਨੇ ਮੰਦਰ ਦੇ ਦਰਸ਼ਨ ਕਰਨ ਕਿਸੇ ਮੂਰਤੀ ਦੇ, ਕਿਸੇ ਤਸਵੀਰ ਦੇ, ਸਾਰੀ ਸਾਧਨਾ ਉਹਨਾਂ ਦੀ ਦਰਸ਼ਨਾਂ ਤੇ ਖੜੀ ਹੈ, ਵੇਖਣ ਤੇ ਖੜੀ ਹੈ।
ਸਾਡੇ ਮੁਸਲਮਾਨ ਭਰਾ ਜਾਂਦੇ ਨੇ ਮਸਜਿਦ ਵਿੱਚ ਪੜ੍ਹਨ ਲਈ ਨਮਾਜ਼, ਸਾਰੀ ਸਾਧਨਾ ਪੜ੍ਹਨ ਤੇ ਖੜੀ ਹੈ, ਪੜ੍ਹਨਾ ਹੈ। ਸਿੱਖ ਜਾਂਦਾ ਹੈ ਗੁਰਦੁਆਰੇ ਸੁਣਨ ਲਈ ਗੁਰੂ ਕਾ ਸ਼ਬਦ, ਸਾਰੀ ਸਾਧਨਾ ਕੰਨਾਂ ਤੇ ਖੜੀ ਹੈ। ਵੇਖਣਾ ਤੇ ਆਸਾਨ ਹੈ, ਅੱਖਾਂ ਦੇ ਸਾਹਮਣੇ ਜੋ ਕੁਝ ਵੀ ਹੋਏਗਾ ਦਿਸ ਪਏਗਾ, ਤੇ ਦੇਖਣ ਨਾਲ ਕੀ ਕੁਝ ਵੀ ਨਹੀਂ ਹੁੰਦਾ। ਦੇਖਣਾ ਆਸਾਨ ਹੈ, ਦੇਖਣ ਨਾਲੋਂ ਥੋੜਾ ਜਿਹਾ ਪੜ੍ਹਨਾ ਕਠਿਨ ਹੈ, ਕਿਉਂਕਿ ਥੋੜਾ ਬਹੁਤ ਤੇ ਧਿਆਨ ਚਾਹੀਦਾ ਤਾਂ ਹੀ ਬੰਦਾ ਪੜ੍ਹ ਸਕੇਗਾ, ਵਰਨਾ ਨਹੀਂ। ਤੋ ਮੁਸਲਮਾਨ ਜਾਂਦੇ ਨੇ ਮਸਜਿਦ ਵਿੱਚ ਪੜ੍ਹਨ ਲਈ ਨਮਾਜ਼, ਸਾਰੀ ਸਾਧਨਾ ਪੜ੍ਹਨ ਤੇ ਖੜੀ ਹੈ। ਸਿੱਖ ਜਾਂਦਾ ਹੈ ਗੁਰਦੁਆਰੇ ਸੁਣਨ ਲਈ ਗੁਰੂ ਕਾ ਸ਼ਬਦ, ਸਾਰੀ ਸਾਧਨਾ ਕੰਨਾਂ ਤੇ ਖੜੀ ਹੈ, ਪੂਰੇ ਧਿਆਨ ਤੋਂ ਬਿਨਾਂ ਸੁਣਨਾ ਔਖਾ ਹੈ। ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ, ਦੂਜਾ ਸੁਣ ਰਿਹਾ ਹੁੰਦਾ ਹੈ, ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ, ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਤੋ ਗੱਲ ਤੇ ਸਾਰੀ ਧਿਆਨ ਦੀ ਸੀ, ਧਿਆਨ ਨਾ ਹੋਵੇ ਕੰਨ ਨਹੀਂ ਸੁਣ ਸਕਦੇ, ਪੂਰਾ ਧਿਆਨ ਚਾਹੀਦਾ ਹੈ। ਤੇ ਜਦ ਕੋਈ ਪੂਰੇ ਧਿਆਨ ਨਾਲ ਗੁਰੂ ਦਾ ਸ਼ਬਦ ਸੁਣਦਾ ਹੈ, ਸ਼ਬਦ ਐਸਾ ਮੰਤਰ ਹੈ, ਉਹ ਇੰਜ ਲੱਗਦਾ ਹੈ ਹਿਰਦੇ ਦੇ ਵਿੱਚ ਮਾਨੋ ਤੀਰ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਕਿ ਮੈਂ ਸ਼ਬਦ ਕੀ ਸੁਣਿਆ ਹੈ, ਸ਼ਬਦ ਤੇ ਮਨ ਨੂੰ ਤੀਰ ਦੀ ਤਰ੍ਹਾਂ ਜਾ ਵਜੇ। ਤਨ ਨੂੰ ਤੀਰ ਨਿਕਲ ਲੱਗੇ, ਤਨ ਦੇ ਚੋਂ ਖੂਨ ਨਿਕਲੇਗਾ। ਮਨ ਨੂੰ ਸ਼ਬਦ ਲੱਗੇ, ਗੁਰੂ ਦਾ ਸ਼ਬਦ ਲੱਗੇ, ਮਨ ਦੇ ਚੋਂ ਵਾਸ਼ਨਾ ਨਿਕਲੇਗੀ। ਤਨ ਨੂੰ ਤੀਰ ਲੱਗੇ, ਤਨ ਛਲਨੀ ਹੋ ਜਾਏਗਾ, ਖੂਨ ਨਿਕਲੇਗਾ। ਮਨ ਨੂੰ ਗੁਰੂ ਦਾ ਸ਼ਬਦ ਤੀਰ ਦੀ ਤਰ੍ਹਾਂ ਲੱਗੇ, ਅੰਦਰੋਂ ਵਾਸ਼ਨਾ ਨਿਕਲ ਜਾਏਗੀ, ਮਨ ਦੇ ਚੋਂ ਲੋਭ ਨਿਕਲ ਜਾਏਗਾ, ਹੰਕਾਰ ਨਿਕਲ ਜਾਏਗਾ। ਤਨ ਦੇ ਚੋਂ ਜੈਸੇ ਜੈਸੇ ਖੂਨ ਨਿਕਲੇ ਤੀਰ ਲੱਗਣ ਤੋਂ ਬਾਅਦ, ਤੋ ਤੜਪਦਾ ਹੋਇਆ ਬੰਦਾ ਕਹਿੰਦਾ ਹੈ ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ, ਉਹ ਪਾਣੀ ਮੰਗਦਾ ਹੈ। ਤੇ ਗੁਰੂ ਦਾ ਸ਼ਬਦ ਤੀਰ ਦੀ ਤਰ੍ਹਾਂ ਮਨ ਨੂੰ ਲੱਗ ਜਾਏ ਤੇ ਮਨ ਛਲਨੀ ਹੋ ਜਾਏ, ਰਸਨਾ ਕਹਿ ਉੱਠਦੀ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਤੜਪੇ ਹੋਏ ਹਿਰਦੇ ਨਾਲ ਕਰਦਾ ਹੈ। ਉਹ ਜਿਵੇਂ ਹਾਏ ਪਾਣੀ ਹਾਏ ਪਾਣੀ ਮੰਗ ਰਿਹਾ, ਕੋਈ ਮੂੰਹ ਦੇ ਉਹਦੇ ਪਾਣੀ ਪਾ ਦੇ ਰਿਹਾ, ਕਹਿੰਦੇ ਨੇ ਉਸਦੀ ਜ਼ਿੰਦਗੀ ਬਚ ਸਕਦੀ ਹੈ। ਇਸ ਤਰ੍ਹਾਂ ਜਦ ਗੁਰੂ ਦਾ ਸ਼ਬਦ ਮਨ ਨੂੰ ਲੱਗਦਾ ਹੈ, ਵਾਸਨਾ ਨਿਕਲਦੀ ਹੈ, ਉਹ ਵੀ ਤੜਪਦਾ ਹੈ ਤੇ ਉਹਦੀ ਜ਼ਬਾਨ ਜਪਣ ਲੱਗ ਪੈਂਦੀ ਹੈ ਵਾਹਿਗੁਰੂ ਵਾਹਿਗੁਰੂ। ਉਹ ਵਾਹਿਗੁਰੂ ਆਖਣਾ ਕੁਛ ਹੋਰ ਹੈ।